ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਸਾਹਿਬ ਭਾਈ ਗੁਰਦਾਸ ਜੀ ਵਾਰ ਪਹਿਲੀ ਪੌੜੀ ਬਾਰ੍ਹਵੀਂ ਦੇ ਵਿੱਚ ਸਾਂਖ ਸ਼ਾਸਤਰ ਬਾਰੇ ਬਿਆਨ ਕਰਦੇ ਹਨ। ਦੁਆਪੁਰ ਜੁਗ ਬਤੀਤ ਭਏ, ਕਲ ਜੁਗ ਕੇ ਸਿਰ ਛਤਰ ਫਿਰਾਈ। ਕਹਿੰਦੇ ਦੁਆਪੁਰ ਯੁੱਗ ਜਦੋਂ ਬਤੀਤ ਹੋ ਜਾਣਾ, ਮਤਲਬ ਬੀਤ ਗਿਆ, ਉਸ ਤੋਂ ਬਾਅਦ ਕਲਯੁਗ ਜਿਸ ਦੇ ਵਿੱਚ ਆਪਾਂ ਬੈਠੇ ਹਾਂ, ਫਿਰ ਕਲਯੁਗ ਦੇ ਸਿਰ ਦੇ ਉੱਤੇ ਛਤਰ ਕਹਿੰਦੇ ਫਿਰਾਇਆ ਗਿਆ ਭਾਈ। ਕਲਯੁਗ ਦਾ ਸਮਾਂ ਆ ਗਿਆ ਬ੍ਰਹਮੇ ਦੇ ਚੌਥੇ ਪੁੱਤਰ ਦਾ। ਵੇਦ ਅਥਰਵਣ ਥਾਪਿਆ, ਉੱਤਰ ਮੁਖ ਗੁਰਮੁਖ ਗੁਣ ਗਾਈ। ਕਹਿੰਦੇ ਵੇਦ ਜਿਹੜਾ ਅਥਰਵਣ ਥਾਪਿਆ ਗਿਆ ਕਲਯੁਗ ਦੇ ਵਿੱਚ, ਤੇ ਇਸ ਦੇ ਅਨੁਸਾਰ ਉੱਤਰ ਮੁਖ ਗੁਰ ਮੁਖ ਗੁਣ ਗਾਈ, ਕਹਿੰਦੇ ਉੱਤਰ ਵੱਲ ਮੁਖ ਕਰਕੇ ਗੁਰਮੁਖਾਂ ਨੇ ਗੁਣ ਗਾਏ ਭਾਈ ਅਕਾਲ ਪੁਰਖ ਦੇ। ਕਪਲ ਰਖੀਸਵਰ ਸਾਂਖ ਮਥ, ਅਥਰਵਣ ਵੇਦ ਕੀ ਰਿਚਾ ਸੁਣਾਈ। ਕਹਿੰਦੇ ਕਪਲ ਰਿਖੀ ਸੀ ਜਿਹੜਾ ਨਾ, ਕਪਲ ਰਖੀਸਵਰ ਸਾਂਖ ਮਥ, ਕਹਿੰਦੇ ਇਹਨੇ ਸਾਂਖ ਸ਼ਾਸਤਰ ਨੂੰ ਮੱਥ ਕੇ ਤੇ ਅਥਰਵਣ ਵੇਦ ਕੀ ਰਿਚਾ ਹੈ ਜਿਹੜੀ ਉਹ ਸੁਣਾਈ ਹੈ ਜਗਤ ਦੇ ਵਿੱਚ। ਗਿਆਨ ਮਹਾਰਸ ਪੀ ਕੈ, ਸਿਮਰੈ ਨਿਤ ਅਨਿਤ ਨਿਆਈ। ਕਹਿੰਦੇ ਗਿਆਨ ਮਹਾਰਸ ਪੀ ਕੇ, ਗਿਆਨ ਦਾ ਅੰਮ੍ਰਿਤ ਪੀ ਕੇ, ਕਹਿੰਦੇ ਸਿਮਰੈ ਨਿਤ ਅਨਿਤ ਨਿਆਈ, ਮਤਲਬ ਨਿਰਣਾ ਕਰਦੇ ਸੀ ਨਿਤ ਤੇ ਅਨਿਤ ਦਾ, ਕਿ ਨਿਤੀ ਕੀ ਆ, ਨਿਤੀ ਕੀ ਨਹੀਂ ਹੈ, ਕੀ ਸੱਚ ਕੀ ਝੂਠ, ਇਹਦੇ ਵਿੱਚ ਫਸ ਗਏ। ਇਹ ਵੀ ਇੱਕ ਫਸਣਾ ਹੁੰਦਾ ਗੁਰਮੁਖ ਗਿਆਨ ਦੇ ਵਿੱਚ ਕਿ ਆਹ ਸਹੀ ਆ, ਆਹ ਗਲਤ ਆ, ਆਹ ਇੱਦਾਂ, ਆਹ ਚੰਗਾ, ਆਹ ਮਾੜਾ, ਇਹਦੇ ਵਿੱਚ ਫਸ ਗਏ ਇਹ। ਗਿਆਨ ਬਿਨਾ ਨਹਿ ਪਾਈਐ, ਜੇ ਕੋਈ ਕੋਟ ਜਤਨ ਕਰਤਾਈ। ਤਾਂ ਇਹਨਾਂ ਦਾ ਮੰਨਣਾ ਸੀ ਕਿ ਗਿਆਨ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਜੇ ਕੋਈ ਕੋਟ ਯਤਨ ਕਰਤਾਈ, ਜੇ ਕੋਈ ਕਰੋੜਾਂ ਹੀ ਯਤਨ ਭਾਵੇਂ ਕਰ ਲਵੇ, ਪਰ ਜੇ ਮਨੁੱਖ ਕੋਲੇ ਗਿਆਨ ਹੈ ਨਹੀਂ ਗਾ ਤਾਂ ਉਹਦੀ ਮੁਕਤੀ ਨਹੀਂ ਹੈਗੀ ਇਹਨਾਂ ਦੇ ਕਹਿਣ ਦੇ ਅਨੁਸਾਰ। ਕਰਮ ਜੋਗ ਦੇਹੀ ਕਰੇ, ਸੋ ਅਨਿਤ ਖਿਨ ਟਿਕੈ ਨਾ ਰਾਈ। ਤੇ ਕਹਿੰਦੇ ਕਰਮ ਜੋਗ ਦੇਹੀ ਕਰੇ, ਜਿਹੜਾ ਦੇਹੀ ਨਾਲ ਸਿਰਫ ਕਰਮ ਜੋਗ ਹੀ ਕਰਦਾ ਰਹੇ, ਕਿੱਦਾਂ ਕਰਮ ਕਾਂਡ ਹੋਵੇ, ਸੋ ਅਨਿੱਤ, ਕਹਿੰਦੇ ਭਾਈ ਉਹ ਨਿੱਤ ਅਨਿੱਤ ਹੈ, ਉਹਨੂੰ ਨੀਤੀ ਦਾ ਨਹੀਂ ਪਤਾ, ਉਹ ਝੂਠਾ ਹੈ। ਖਿਨ ਟਿਕੇ ਨਾ ਰਾਈ, ਕਹਿੰਦੇ ਐਸਾ ਮਨੁੱਖ ਖਿਨ ਭਰ ਵੀ ਨਹੀਂ ਟਿਕਦਾ, ਐਸੇ ਮਨੁੱਖ ਨੇ ਜਿਹੜੇ।
ਗਿਆਨ ਮਤੇ ਸੁਖ ਉਪਜੈ, ਜਨਮ ਮਰਨ ਕਾ ਭਰਮ ਚੁਕਾਈ। ਕਹਿੰਦੇ ਗਿਆਨ ਮਤੇ, ਜਿਹੜਾ ਗਿਆਨ ਦੇ ਵਿੱਚ ਮਤਿਆ ਜਾਂਦਾ ਹੈ ਨਾ, ਸੁਖ ਉਪਜੈ, ਕਹਿੰਦੇ ਉਸੇ ਮਨੁੱਖ ਨੂੰ ਸੁੱਖ ਪੈਦਾ ਹੁੰਦੇ ਨੇ, ਪ੍ਰਗਟ ਹੁੰਦੇ ਨੇ। ਜਨਮ ਮਰਨ ਕਾ ਭਰਮ ਚੁਕਾਈ, ਤੇ ਉਹਨਾਂ ਦੇ ਜਨਮ ਮਰਨ ਦਾ ਭਰਮ ਦੂਰ ਹੋ ਜਾਂਦਾ। ਤਾਂ ਗੁਰਮੁਖ ਇੱਥੇ ਧਿਆਨ ਦੇਣਾ। ਹੁਣ ਗੁਰੂ ਪਾਤਸ਼ਾਹ ਜੀ ਕੀ ਕਹਿੰਦੇ ਆ? ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਇੱਥੇ ਕਹਿੰਦੇ ਗਿਆਨ ਮਤੇ ਸੁਖ ਉਪਜੈ, ਕਹਿੰਦੇ ਜਿਹਨੂੰ ਜਿਹਨੂੰ ਜਿਹੜਾ ਗਿਆਨੀ ਹੋ ਜਾਵੇ, ਗਿਆਨ ਵਿੱਚ ਮੱਤਿਆ ਜਾਵੇ, ਉਹਨੂੰ ਸੁੱਖ ਉਪਜਦੇ ਆ ਕਿ ਉਹਦਾ ਜਨਮ ਮਰਨ ਦਾ ਗੇੜ ਹੈ ਜਿਹੜਾ ਉਹ ਦੂਰ ਹੋ ਜਾਂਦਾ। ਇੱਥੇ ਗੱਲ ਨੂੰ ਸਮਝਿਓ। ਹੁਣ ਇੱਥੇ ਸਿਰਫ ਜਾਂ ਕਿਤਾਬੀ ਕਹਿ ਲਈਏ ਜਾਂ ਗ੍ਰੰਥਾਂ ਦੇ ਗਿਆਨ ਦੀ ਗੱਲ ਹੋ ਰਹੀ ਹੈ ਇੱਥੇ, ਵੀ ਗ੍ਰੰਥ ਦਾ ਗਿਆਨ ਹੋ ਗਿਆ ਜਿਹਨੂੰ, ਜਿਹਨੇ ਪੜ੍ਹ ਲਿਆ ਗਿਆਨੀ ਹੋ ਗਿਆ ਤੇ ਲੋਕਾਂ ਨੂੰ ਸੁਣਾਉਂਦਾ ਫਿਰਦਾ ਆ, ਗਿਆਨ ਦੱਸਦਾ ਫਿਰਦਾ ਆ। ਤੇ ਇੱਦਾਂ ਨਹੀਂ, ਜੇ ਆਪਣੇ ਜੀਵਨ ਵਿੱਚ ਢਾਲਿਆ ਹੀ ਨਹੀਂ ਤਾਂ ਕੋਈ ਮੁਕਤੀ ਨਹੀਂ। ਪ੍ਰੇਮ ਦੀਆਂ ਖੇਡਾਂ ਨੇ ਸਾਰੀਆਂ। ਗਿਆਨੀ ਤਾਂ ਬਹੁਤ ਤੁਰੇ ਫਿਰਦੇ ਆ ਇੱਥੇ, ਪਰ ਪ੍ਰੇਮ ਦੀਆਂ ਖੇਡਾਂ ਜਿਹੜੀਆਂ ਨੇ ਉਹ ਪ੍ਰੇਮ ਦੀਆਂ ਖੇਡਾਂ ਵਾਲੇ ਵਿਰਲੇ ਸਾਧ ਹੁੰਦੇ ਨੇ। ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਤੋਂ ਪੁੱਛੀਏ, ਭਾਈ ਸਾਹਿਬ ਭਾਈ ਗੁਰਦਾਸ ਜੀ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ, ਤੁਸੀਂ ਦੱਸਣਾ ਕਰੋ। ਗੁਰਮੁਖ ਗਿਆਨੀ ਸਹਜ ਸਮਾਈ। ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਭਾਈ ਜਿਹੜਾ ਗੁਰਮੁਖ ਹੋ ਜਾਂਦਾ, ਗੁਰੂ ਦੇ ਸਨਮੁਖ ਹੋ ਕੇ ਜਿਹੜਾ ਬ੍ਰਹਮ ਦਾ ਗਿਆਨ ਲਵੇ, ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਝੋਲੀ ਪਾਵੇ, ਆਪਣੇ ਗੁਰੂ ਤੋਂ ਗੁਣ ਲੈ ਕੇ ਆਪਣੀ ਝੋਲੀ ਪਾਵੇ ਤੇ ਜਿਸ ਤਰ੍ਹਾਂ ਬਾਣੀ ਵਿੱਚ ਲਿਖਿਆ ਉਸ ਤਰ੍ਹਾਂ ਜੋ ਗੁਰੂ ਨੇ ਕਹਿ ਦਿੱਤਾ ਉਸ ਤਰ੍ਹਾਂ ਆਪਣਾ ਜੀਵਨ ਢਾਲੇ। ਸਹਜ ਸਮਾਈ, ਉਹ ਕਹਿੰਦੇ ਸਹਜ ਦੇ ਵਿੱਚ ਸਮਾਉਂਦਾ ਆ, ਆਪਣੇ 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 ਵਿੱਚ ਹੀ ਸਮਾ ਜਾਂਦਾ ਉਹ, ਕਿਉਂਕਿ ਉਹ ਅੰਦਰ ਹੀ ਅਕਾਲ ਪੁਰਖ ਹੈ ਨਾ, ਤਾਂ ਉਹਦੇ ਵਿੱਚ ਹੀ ਸਮਾ ਜਾਂਦਾ, ਉਹ ਆਪਣੇ ਆਪ ਨੂੰ ਪਹਿਚਾਣ ਲੈਂਦਾ, ਕਿਉਂਕਿ ਅਸਲ ਵਿੱਚ ਆਪਾਂ ਆਪਣੇ ਆਪ ਨੂੰ ਪਹਿਚਾਨਣਾ ਆ। ਤੇ ਜਿਹੜਾ ਦੁਨਿਆਵੀ ਗਿਆਨ ਹੈ ਜਾਂ ਗ੍ਰੰਥਾਂ ਦਾ ਆਮ ਗਿਆਨ ਹੈ, ਇਹਦੇ ਵਿੱਚ ਆਪਣੇ ਆਪ ਬਾਰੇ ਸਮਾਉਣਾ ਨਹੀਂ ਦੱਸਿਆ, ਇਹ 'ਚ ਕਰਮਕਾਂਡ ਲਿਖੇ ਨੇ। ਤੇ ਇਸ ਲਈ ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਗੁਰਮੁਖ ਹੋ ਜਾਵੇ, ਗੁਰੂ ਦਾ ਹੋ ਜਾਵੇ, ਜਿਹੜਾ ਗੁਰੂ ਵੱਲ ਮੁਖ ਹੋ ਜਾਵੇ, ਜਦੋਂ ਗੁਰੂ ਗਿਆਨ ਦਿੰਦਾ ਆ, ਬ੍ਰਹਮ ਦਾ ਗਿਆਨ, ਸਹਜ ਸਮਾਈ, ਫਿਰ ਆਪਣੇ ਆਪ ਦੇ ਵਿੱਚ ਸਮਾਇਆ ਜਾਂਦਾ। ਅਸਲ ਵਿੱਚ ਆਪਾਂ ਆਪਣੇ ਆਪ ਨੂੰ ਲੱਭਣਾ ਆ, ਆਪਾਂ ਹੀ ਗੁੰਮੇ ਹੋਏ ਆ, ਤੇ ਆਪਾਂ ਗੁੰਮੇ ਹੋਏ ਤਾਂ ਲੱਭੇ ਜਾ ਸਕਦਾ ਆਪਣੇ ਆਪ ਨੂੰ ਜੇ ਅਸੀਂ ਤਨ ਮਨ ਧਨ ਸਭ ਗੁਰੂ ਅੱਗੇ ਸੌਂਪ ਦਾਂਗੇ। ਇਸ ਲਈ ਜਿਹੜਾ ਗੁਰੂ ਦੀ ਸ਼ਰਨ ਆ ਜਾਂਦਾ ਉਹੀ ਅਸਲ ਗਿਆਨ ਨੂੰ ਪ੍ਰਾਪਤ ਕਰਦਾ ਆ, ਤੇ ਨਹੀਂ ਤਾਂ ਬਾਕੀ ਸਭ ਇੱਦਾਂ ਹੀ ਤੁਰੇ ਫਿਰਦੇ ਆ। ਪਿਆਰ ਦੀਆਂ ਖੇਡਾਂ ਸੰਗਤ ਜੀ, ਪਿਆਰ ਵਾਲਿਆਂ ਨੂੰ ਹੀ ਮੁਕਤੀ ਮਿਲਦੀ ਆ, ਰੱਬ ਮਿਲਦਾ ਆ, ਬਾਕੀ ਸਭ ਇੱਥੇ ਤੁਰੇ ਫਿਰਦੇ ਆ। ਇਸ ਲਈ ਧਿਆਨ ਦੇਣਾ। ਖੁਸ਼ੀਆਂ ਦੇ ਜੈਕਾਰੇ ਗਜਾਵੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।